ਉਹਦਾ ਕਾਰਨ ਕੀ ਹੁੰਦਾ? ਉਹਦੇ ਨਾਲ ਤੁਹਾਨੂੰ ਐਸਿਡ ਬਣ ਜਾਂਦਾ ਹੈ, ਗੈਸ ਬਣ ਜਾਂਦੀ ਹੈ, ਜਿਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਛੋਟੇ ਛੋਟੇ ਟੌਪਿਕ ਅਗਰ ਤੁਸੀਂ ਇਹਨੂੰ ਅਪਣਾ ਲਓਗੇ ਤਾਂ ਆਪਣੇ ਸਰੀਰ ਵਾਸਤੇ ਵੀ ਆਪਾਂ ਠੀਕ ਰਹਾਂਗੇ ਸਾਰੇ। ਮੈਂ ਵੀ ਵਿੱਚ ਸੀ, ਸਾਰੇ ਮੈਂ ਤਾਂ ਕਿਹਾ ਕਿ ਮੈਂ ਵੀ ਵਿੱਚ ਹੀ ਹਾਂ ਉਹਦੇ ਵਿੱਚ। ਇਹ ਤਾਂ ਹੈਗੀ ਖਾਣ ਦੀ, ਕਿਸ ਤਰ੍ਹਾਂ ਆਪਾਂ ਨੇ ਖਾਣਾ ਸ਼ੁਰੂ ਕਰਨਾ ਹੁੰਦਾ ਤੇ ਕਿਸ ਤਰ੍ਹਾਂ ਆਪਾਂ ਨੇ ਉੱਠਣਾ ਹੁੰਦਾ। ਉੱਠ ਕੇ ਸਭ ਤੋਂ ਪਹਿਲਾਂ ਪਾਣੀ ਦਾ ਗਲਾਸ ਗਰਮ ਕਰੋ ਹਲਕਾ ਜਿਹਾ, ਸਰਦੀ ਹੈ ਚਾਹੇ ਗਰਮੀ ਹੈ, ਕੋਸਾ ਪਾਣੀ ਬੈਠ ਕੇ ਪੀਣਾ ਹੈ, ਨਾ ਕਿ ਖੜੇ ਹੋ ਕੇ ਪੀਣਾ ਹੈ। ਖੜੇ ਹੋ ਕੇ ਪਾਣੀ ਅਗਰ ਤੁਸੀਂ ਪੀਂਦੇ ਹੋ, ਤੁਹਾਡੀ ਨੇਚਰ ਦੇ ਵਿੱਚ ਉਹ ਸ਼ਾਮਲ ਹੈ, ਤਾਂ ਤੁਸੀਂ ਆਪਣੇ ਆਪ ਨੂੰ ਤੁਸੀਂ ਇਹ ਸਮਝ ਲਓ ਕਿ ਮੈਂ ਬਿਮਾਰੀ ਦੇ ਵਿੱਚ ਡਾਇਰੈਕਟ ਜਾ ਰਿਹਾ, ਡਾਇਰੈਕਟ ਪੇਸ਼ ਹੋ ਰਿਹਾ, ਜਿਹਦਾ ਇਫੈਕਟ ਸਿੱਧਾ ਤੁਹਾਡੇ ਗੋਡਿਆਂ ਤੇ ਹੁੰਦਾ ਹੈ। ਗੋਡੇ ਦੁਖਦੇ ਆ, ਪਿੰਜਣੀਆਂ ਦੁਖਦੀਆਂ, ਪੈਰ ਦੁਖਦੇ ਆ। ਅਗਰ ਤੁਸੀਂ ਖੜੇ ਹੋ ਕੇ ਪਾਣੀ ਰੂਟੀਨ ਦੇ ਵਿੱਚ ਪੀਂਦੇ ਹੋ, ਤਾਂ ਪਾਣੀ ਹਮੇਸ਼ਾ ਹੀ ਬੈਠ ਕੇ ਪੀਓ। ਅਗਲਾ ਪਾਣੀ ਪੀਣ ਦਾ ਢੰਗ, ਜਦੋਂ ਤੁਸੀਂ ਖਾਣਾ ਖਾਣ ਲੱਗੇ ਹੋ, ਖਾਣਾ ਖਾਣ ਤੋਂ ਬਾਅਦ ਤੀਹ ਪੈਂਤੀ ਪੈਂਤੀ ਮਿੰਟ ਬਾਅਦ ਪਾਣੀ ਪੀਓ। ਖਾਣੇ ਦੇ ਦੌਰਾਨ ਕਦੇ ਵੀ ਪਾਣੀ ਦਾ ਘੁੱਟ ਨਾ ਭਰੋ। ਅਗਰ ਜ਼ਰੂਰਤ ਪੈ ਜਾਏ ਤਾਂ ਇੱਕ ਸਿਪ ਪਾਣੀ ਦਾ ਦਿਓ। ਜੇ ਤੁਸੀਂ ਖਾਣੇ ਦੇ ਦੌਰਾਨ ਪਾਣੀ ਪੀਂਦੇ ਹੋ ਤਾਂ ਤੁਹਾਡਾ ਜਿਹੜਾ ਖਾਣਾ ਹੈ ਅੰਦਰ ਉਹ।